ਹਾਂਜੀ, ਬਹੁਤ ਸੋਹਣੀ ਧਮਾਕਾ ਆਫਰ ਦੇ ਵਿੱਚ ਕੁੜਤੇ ਮੈਂ ਨੇ। ਇਹ ਗਰੰਟਡ ਪਸ਼ਮੀਨੇ ਦੇ ਕੁੜਤੇ ਮੈਂ ਨੇ ਜੀ, ਮੋਟੇ ਕੁੜਤੇ ਵੀ ਮੈਂ ਨੇ। ਪੰਜ ਰੰਗ ਨੇ ਜੀ, ਰੰਗ ਦੇਖ ਲਓ, ਪੰਜੇ ਰੰਗ ਬਹੁਤ ਸੋਹਣੇ ਨੇ। ਸਰਦੀ ਵਾਲੇ ਕੁੜਤੇ ਐਵੇਂ ਬਹੁਤ ਵੱਡੀ ਆਫਰ ਦੇ ਵਿੱਚ ਨੇ ਜੀ। ਰੰਗ ਦੇਖੋ ਜੀ, ਬਹੁਤ ਸ਼ਾਨਦਾਰ ਰੰਗ ਨੇ, ਪੰਜ ਰੰਗ ਆਏ ਨੇ ਜੀ। ਕੁੜਤਾ ਪਜਾਮਾ ਆਊਗਾ ਵੂਲਨ ਦਾ, ਸਰਦੀ ਵਾਲਾ ਕੁੜਤਾ ਪਜਾਮਾ ਜੀ, ਬਹੁਤ ਸ਼ਾਨਦਾਰ ਰੰਗ ਆਏ ਨੇ, ਬਹੁਤ ਵੱਡੀ ਆਫਰ ਦੇ ਵਿੱਚ ਆਏ ਨੇ ਜੀ। ਇਹਦਾ ਰੇਟ ਆ 550 ਰੁਪਏ ਦਾ, ਇਹ ਤੁਹਾਨੂੰ ਹੁਣ ਫਾਇਦਾ ਨਾਲ ਮਿਲੂਗਾ 300 ਰੁਪਏ ਦੇ ਵਿੱਚ। 300 ਰੁਪਏ ਦਾ ਕੁੜਤਾ ਪਜਾਮਾ ਮਿਲੂਗਾ, 5 ਮੀਟਰ ਕੁੜਤਾ ਪਜਾਮਾ ਸਿਰਫ 300 ਰੁਪਏ ਦਾ ਆਊਗਾ ਜੀ। ਜਿਹਨੇ ਬੁਕਿੰਗ ਕਰਾਉਣੀ ਜਲਦੀ ਬੁਕਿੰਗ ਕਰਾ ਲਓ ਜੀ। 250-300 ਰੁਪਏ ਦੇ ਫਾਇਦੇ ਨਾਲ ਆਇਆ ਜੀ, ਕਿਉਂਕਿ ਆਪਾਂ ਐਡਵਾਂਸ ਬੁਕਿੰਗ ਕਰਵਾ ਲਈ ਇਹਨਾਂ ਦੀ। 300 ਰੁਪਏ ਦਾ ਫਾਇਦੇ ਨਾਲ ਆਇਆ ਜੀ। 300 ਰੁਪਏ ਦਾ ਕੁੜਤਾ ਪਜਾਮਾ ਮਿਲੂ 5 ਮੀਟਰ ਹੁਣ ਇਹ ਪਸ਼ਮੀਨੇ ਦਾ ਕੁੜਤਾ ਪਜਾਮਾ, ਮਤਲਬ ਸਰਦੀ ਵਾਲਾ ਕੁੜਤਾ ਪਜਾਮਾ ਹੈਗਾ। ਬਹੁਤ ਵਧੀਆ ਕੱਪੜਾ ਜੀ, ਫੁੱਲ ਗਰੰਟਡ ਕੱਪੜਾ, 5 ਮੀਟਰ ਕੁੜਤਾ ਪਜਾਮਾ ਸਿਰਫ 300 ਰੁਪਏ ਦਾ ਮਿਲੂਗਾ ਜੀ ਇਹ। ਲਓ ਜੀ, ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ ਜਿਹਨਾਂ ਨੇ ਆਰਡਰ ਬੁੱਕ ਕਰਵਾਉਣੇ ਆ ਜੀ। 300 ਰੁਪਏ ਦਾ ਕੁੜਤਾ ਪਜਾਮਾ ਹੈ, ਸਰਦੀ ਵਾਲਾ ਟੌਪ ਕਲਾਸ ਕੱਪੜਾ, ਜਿਹੜਾ ਤੁਸੀਂ 550 ਰੁਪਏ ਦਾ ਜਾਂ 600 ਰੁਪਏ ਦਾ ਲਓਗੇ, ਉਹ ਮਿਲੂਗਾ ਜੀ ਹੁਣ 300 ਰੁਪਏ ਦੇ ਵਿੱਚ। ਮਿਲਣਾ ਜੀ Alisher showroom Bhikhi. Page follow ਕਰ ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। 300 ਰੁਪਏ ਦਾ ਕੁੜਤਾ ਪਜਾਮਾ ਜੀ, ਸਕਰੀਨਸ਼ਾਟ ਜਲਦੀ ਲੈ ਲਓ। ਪੰਜ ਰੰਗ ਨੇ ਦੇ ਵਿੱਚ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਹੈਗੀ, ਇੱਕ ਸੂਟ ਦੀ 60 ਰੁਪਏ, ਦੋ ਦੀ 80, ਤਿੰਨ ਦੀ 90, ਚਾਰ ਦੀ 100 ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਓ। ਪੰਜ ਰੰਗ ਨੇ, ਪੰਜੇ ਰੰਗ ਤੁਹਾਨੂੰ ਦਿਖਾਤੇ, ਬਹੁਤ ਸੋਹਣੇ ਰੰਗ ਨੇ।